ਧੰਨ ਵਾਹਿਗੁਰੂ ਸਾਹਿਬ ਜੀ। ਮਾਝ ਮਹਿਲਾ ਤੀਜਾ। ਏਕਾ ਜੋਤਿ ਜੋਤਿ ਹੈ ਸਰੀਰਾ, ਸ਼ਬਦ ਦਿਖਾਏ ਸਤਿਗੁਰ ਪੂਰਾ। ਆਪੇ ਫਰਕ ਕੀਤੁਣ ਘਟ ਅੰਤਰ, ਆਪੇ ਬਣਤ ਬਣਾਵਣਿਆ। ਹਉ ਵਾਰੀ ਜਿਉ ਵਾਰੀ, ਹਰ ਸੱਚੇ ਕੇ ਗੁਣ ਗਾਵਣਿਆ। ਬਾਝ ਗੁਰੂ ਕੋ ਸਹਿਜ ਨਾ ਪਾਏ, ਗੁਰਮੁਖ ਸਹਿਜ ਸਮਾਵਣਿਆ। ਰਹਾਉ। ਤੂੰ ਆਪੇ ਸੋਹੈ ਆਪੇ ਜਗ ਮੋਹੈ, ਤੂੰ ਆਪੇ ਨਦਰੀ ਜਗਤ ਪਰੋਵਹਿ। ਤੂੰ ਆਪੇ ਦੁਖ ਸੁਖ ਦੇਵੈ ਕਰਤੇ, ਗੁਰਮੁਖ ਹਰ ਦਿਖਾਵਣਿਆ। ਆਪੇ ਕਰਤਾ ਕਰੇ ਕਰਾਏ, ਆਪੇ ਸ਼ਬਦ ਗੁਰ ਮਨ ਵਸਾਏ। ਸ਼ਬਦੇ ਉਪਜੈ ਅੰਮ੍ਰਿਤ ਬਾਣੀ, ਗੁਰਮੁਖ ਆਖ ਸੁਣਾਵਣਿਆ। ਆਪੇ ਕਰਤਾ ਆਪੇ ਭੁਗਤਾ, ਬੰਧਨ ਤੋੜੇ ਸਦਾ ਹੈ ਮੁਕਤਾ। ਸਦਾ ਮੁਕਤ ਆਪੈ ਹੈ ਸਾਚਾ, ਆਪੇ ਅਲਖ ਲਖਾਵਣਿਆ। ਆਪੇ ਮਾਇਆ ਆਪੇ ਛਾਇਆ, ਆਪੇ ਮੋਹ ਸਭ ਜਗਤ ਉਪਾਇਆ। ਆਪੇ ਗੁਣ ਦਾਤਾ ਗੁਣ ਗਾਵੈ, ਆਪੇ ਆਖ ਸੁਣਾਵਣਿਆ। ਆਪ ਕਰੇ ਕਰਾਏ ਆਪੇ, ਆਪੇ ਥਾਪ ਉਥਾਪੇ ਆਪੇ। ਤੁਝ ਤੇ ਬਾਹਰ ਕਛੂ ਨਾ ਹੋਵੈ, ਤੂੰ ਆਪੇ ਕਾਰੇ ਲਾਵਣਿਆ। ਆਪੇ ਮਾਰੇ ਆਪ ਜਿਵਾਏ, ਆਪੇ ਮੇਲੇ ਮੇਲ ਮਿਲਾਏ। ਸੇਵਾ ਤੇ ਸਦਾ ਸੁਖ ਪਾਇਆ, ਗੁਰਮੁਖ ਸਹਿਜ ਸਮਾਵਣਿਆ।
ਆਪੇ ਉੱਚਾ ਉੱਚੋ ਹੋਈ, ਜਿਸ ਆਪ ਬਖਾਲੇ ਸੋ ਵੇਖੈ ਕੋਈ। ਨਾਨਕ ਨਾਮ ਵਸੈ ਘਟ ਅੰਤਰ, ਆਪੇ ਵੇਖ ਵਿਖਾਲਣਿਆ। ਆਪੇ ਉੱਚਾ ਉੱਚੋ ਹੋਈ, ਜਿਸ ਆਪ ਬਖਾਲੇ ਸੋ ਵੇਖੈ ਕੋਈ। ਨਾਨਕ ਨਾਮ ਵਸੈ ਘਟ ਅੰਤਰ, ਆਪੇ ਵੇਖ ਵਿਖਾਲਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 125 ਅਤੇ 126 ਦੇ ਉੱਪਰ ਅੰਕਿਤ ਹੈ। ਇਸ ਪਾਵਨ ਸ਼ਬਦ ਵਿੱਚ ਗੁਰੂ ਅਮਰਦਾਸ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਆਓ ਰਹਾਉ ਦੀਆਂ ਪੰਕਤੀਆਂ ਤੋਂ ਇਸ ਪਾਵਨ ਸ਼ਬਦ ਦੀ ਆਪਾਂ ਵਿਚਾਰ ਆਰੰਭ ਕਰਨੀ ਹੈ। ਸਤਿਗੁਰੂ ਬਖਸ਼ਿਸ਼ ਕਰ ਰਹੇ ਹਨ, ਹਉ ਵਾਰੀ ਜਿਉ ਵਾਰੀ। ਸਭ ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ, ਮੇਰੀ ਜਿੰਦ ਕੁਰਬਾਨ ਜਾਂਦੀ ਹੈ। ਹਰ ਸੱਚੇ ਕੇ ਗੁਣ ਗਾਵਣਿਆ, ਜਿਹੜੇ ਉਹ ਹਰੀ ਸੱਚੇ ਪਰਮੇਸ਼ਰ ਦੇ ਗੁਣ ਗਾਉਂਦੇ ਹਨ। ਕਿਉਂਕਿ ਇਸ ਗੁਰਮਤਿ ਦੇ ਵਿੱਚ ਸਭ ਤੋਂ ਵਧੀਆ ਤਰੀਕਾ ਸਤਿਗੁਰ ਨੇ ਦੱਸਿਆ। ਲੋਕ ਸਾਰੀ ਸਾਰੀ ਜ਼ਿੰਦਗੀ ਜੰਗਲਾਂ ਦੇ ਵਿੱਚ ਬਤੀਤ ਕਰ ਦਿੰਦੇ ਸਨ, ਧੂਣੀਆਂ ਧੌਣੀਆਂ, ਤਪ ਕਰਨੇ, ਪੁੱਠੇ ਲਟਕਣਾ, ਬਹੁਤ ਕੁਝ ਕਰਨਾ। ਪਰ ਸਤਿਗੁਰੂ ਕਹਿੰਦੇ ਜਿਹੜੇ ਉਹਦੇ ਗੁਣ ਗਾਉਂਦੇ ਆ, ਤੇ ਗੁਣ ਗਾ ਕੇ ਹੀ ਉਹਦੇ ਵਿੱਚ ਸਾਨੂੰ ਲੀਨਤਾ ਮਿਲ ਸਕਦੀ ਹੈ। ਗੁਣ ਕਹੈ ਗੁਣੀ ਸਮਾਵਣਿਆ। ਪਰ ਇਹ ਨਹੀਂ ਕਿ ਉਹਦੇ ਗੁਣ ਗਾ ਕੇ ਅਸੀਂ ਉਹਦਾ ਅੰਤ ਪਾਉਣਾ ਹੈ। ਉਹਦੇ ਤਾਂ ਗੁਣ ਇੰਨੇ ਹਨ, ਸਭ ਕਹਿੰਦੇ ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੂੰ ਤਾਂ ਗੁਣਾਂ ਦਾ ਖਜ਼ਾਨਾ ਹੈ। ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨ। ਉਹਦੇ ਗੁਣ ਗਾਉਣੇ ਹਨ, ਗੁਣ ਗਿਣਨੇ ਨਹੀਂ ਹਨ। ਸਤਿਗੁਰੂ ਕਹਿੰਦੇ ਜਿਹੜੇ ਗਾਉਂਦੇ ਹਨ ਮੈਂ ਉਹਨਾਂ ਤੋਂ ਸਦਕੇ ਜਾਂਦਾ। ਹਉ ਵਾਰੀ ਜਿਉ ਵਾਰੀ, ਹਰ ਸੱਚੇ ਕੇ ਗੁਣ ਗਾਵਣਿਆ।
ਬਾਝ ਗੁਰੂ ਕੋ ਸਹਿਜ ਨ ਪਾਏ। ਇਹ ਵੀ ਗੁਰਮਤਿ ਦਾ ਵੱਡਾ ਸਿਧਾਂਤ ਹੈ ਕਿ ਗੁਰੂ ਤੋਂ ਬਿਨਾਂ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੈ। ਸਭ ਕਹਿੰਦੇ ਮਤਾ ਕੋਈ ਜਾਣੇ ਕਿ ਮੈਂ ਗੁਰੂ ਦੀ ਸ਼ਰਨ ਵਿੱਚ ਆਉਣ ਤੋਂ ਬਿਨਾਂ ਰੱਬ ਨੂੰ ਮਿਲ ਲਵਾਂਗਾ, ਹੋ ਹੀ ਨਹੀਂ ਸਕਦਾ। ਮਤ ਕੋ ਭਰਮ ਭੂਲੇ ਸੰਸਾਰ, ਗੁਰ ਬਿਨ ਕੋਇ ਨਾ ਉਤਰਸ ਪਾਰ। ਜਿਹੜੇ ਅੱਜ ਲੋਕ ਸਾਧ ਸੰਗਤ ਜੀ ਸਵਾਲ ਕਰਦੇ ਹਨ ਤੇ ਜਿਹੜੇ ਲੋਕ ਅੱਜ ਕਹਿੰਦੇ ਆ ਕਿ ਗੁਰਦੁਆਰੇ ਜਾ ਕੇ ਕੀ ਕਰਨਾ, ਸੰਗਤ ਕਰਕੇ ਕੀ ਕਰਨਾ, ਸਾਡੇ ਘਰੇ ਹੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਮੁਬਾਰਕ ਹੈ, ਅਸੀਂ ਘਰੇ ਬਾਣੀ ਪੜ੍ਹ ਲੈਂਦੇ ਹਾਂ। ਉਹਨਾਂ ਵਾਸਤੇ ਇੱਕੋ ਹੀ ਜਵਾਬ ਹੈ। ਉਹਨਾਂ ਨੂੰ ਸਵਾਲ ਹੈ ਵੀ ਜਿਸ ਬੱਚੇ ਦੇ ਦੋਨੇ ਮਾਂ-ਬਾਪ ਟੀਚਰ ਹੋਣ, ਕਿ ਉਸ ਬੱਚੇ ਨੂੰ ਪੜ੍ਹਨਾ ਚਾਹੀਦਾ? ਉਹਨੂੰ ਵੀ ਪੜ੍ਹਨਾ ਪਏਗਾ ਨਾ, ਜਿਹਦੇ ਦੋਨੇ ਮਾਂ-ਬਾਪ ਟੀਚਰ ਹਨ। ਤੇ ਇਹ ਸਿੱਧਾ ਜਿਹਾ ਜਵਾਬ ਹੈ। ਜਿਹੜੇ ਇਹ ਲੋਕ ਹੁੱਜਤ ਕਰਦੇ ਗੁਰਦੁਆਰੇ ਜਾ ਕੇ ਸੰਗਤ ਕਰਕੇ ਕੀ ਕਰਨਾ, ਤੇ ਸਾਡਾ ਜੀਵਨ ਤਾਂ ਹੀ ਬਣੇਗਾ ਨਾ ਸਾਧ ਸੰਗਤ ਜੀ, ਗੁਰੂ ਤੋਂ ਬਿਨਾਂ ਨਹੀਂ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਹਾਂ, ਇਹ ਠੀਕ ਹੈ, ਬਹੁਤ ਭਾਗਾਂ ਵਾਲੇ ਆਪ ਸੰਗਤ ਕਰਦੇ। ਅਸੀਂ ਬੱਚਿਆਂ ਨੂੰ ਪੜ੍ਹਾਈ ਵੀ ਕਰਾ ਰਹੇ ਹਾਂ, ਬੱਚਿਆਂ ਨੂੰ ਬਿਜ਼ਨਸ ਵੀ ਸਿਖਾ ਦਿੱਤਾ, ਪਰ ਇਹ ਨਹੀਂ ਸਿਖਾਇਆ ਵੀ ਭਾਈ ਗੁਰਦੁਆਰੇ ਵੀ ਜਾਣਾ, ਸੰਗਤ ਵੀ ਕਰਨੀ। ਹੁਣ ਕਈ ਲੋਕ ਆ ਲੋਕਾਂ ਨੂੰ ਸਵਾਲ ਕਰਦੇ ਰਹਿਣਗੇ, ਘਰ ਨਹੀਂ ਪੁੱਛਣਗੇ, ਘਰੋਂ ਚੱਲਦੀ ਨਹੀਂ। ਮਸਕੀਨ ਜੀ ਕਹਿੰਦੇ ਹੁੰਦੇ ਸੀ, ਜਿਹਦੀ ਘਰ ਨਹੀਂ ਚੱਲਦੀ ਫਿਰ ਉਹ ਕਹਿੰਦਾ ਵੀ ਚਲੋ ਮੁਹੱਲੇ ਵਾਲੇ ਤਾਂ ਸੁਣਨਗੇ, ਜੇ ਮੁਹੱਲੇ ਵਾਲੇ ਨਹੀਂ ਸੁਣਦੇ ਚਲੋ ਸ਼ਹਿਰ ਵਾਲੇ ਸੁਣਨਗੇ, ਕੋਈ ਤਾਂ ਮਿਲ ਜਾਏਗਾ ਨਾ ਸ਼ਹਿਰ ਵਿੱਚੋਂ। ਜਦੋਂ ਕੋਈ ਵੀ ਨਹੀਂ ਸੁਣਦਾ, ਚਲੋ ਵੀ ਗੁਰਦੁਆਰੇ ਵਾਲੇ ਤਾਂ ਹੈਗੇ ਹੀ ਆ ਨਾ ਫਿਰ ਉੱਥੇ, ਫਿਰ ਰਾਗੀ ਸਿੰਘ ਹੈ, ਗ੍ਰੰਥੀ ਸਿੰਘ ਹੈ, ਸੇਵਾਦਾਰ ਹੈ, ਪ੍ਰਬੰਧਕ ਹੈ, ਜਾ ਕੇ ਉਹਨਾਂ ਦੀ ਖਿਚਾਈ ਕਰਦੇ, ਹੋਰ ਨਹੀਂ ਕੋਈ ਮਿਲਿਆ। ਤੇ ਸਤਿਗੁਰੂ ਕਹਿੰਦੇ ਇਹ ਵੀ ਤਾਂ ਸਾਡਾ ਫਰਜ਼ ਹੈ ਨਾ। ਤੇ ਇਹ ਨਹੀਂ ਕਿ ਅਸੀਂ ਗੁਰਦੁਆਰੇ ਆ ਗਏ ਜਾਂ ਅਸੀਂ ਧਰਮ ਕਰ ਲਿਆ, ਬੱਚਿਆਂ ਨੂੰ ਕੰਮ ਤੁਸੀਂ ਜਾਓ ਭਾਈ ਬਿਜ਼ਨਸ ਕਰੋ, ਇਹ ਵੀ ਤਾਂ ਅਸੀਂ ਸਿਖਾਉਣਾ ਸੀ ਨਾ। ਸਤਿਗੁਰੂ ਕਹਿੰਦੇ ਭਾਈ ਗੁਰੂ ਤੋਂ ਬਿਨਾਂ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੈ। ਬਾਝ ਗੁਰੂ ਕੋ ਸਹਿਜ ਨਾ ਪਾਏ। ਇਹ ਵੀ ਤਾਂ ਸਾਡਾ ਫਰਜ਼ ਸੀ ਨਾ। ਬੜਾ ਸੋਹਣਾ ਸਿੱਖ ਰਹਿਤ ਮਰਿਆਦਾ ਵਿੱਚ ਲਿਖਿਆ, ਹਰੇਕ ਸਿੱਖ ਨੇ ਆਪ ਗੁਰਮੁਖੀ ਅੱਖਰ ਪੜ੍ਹਨੇ ਆ ਅਤੇ ਆਪਣੇ ਬੱਚਿਆਂ ਨੂੰ ਗੁਰਮੁਖੀ ਅੱਖਰ ਪੜ੍ਹਾਉਣੇ ਹਨ, ਉਹਨਾਂ ਨੂੰ ਸਿਖਾਉਣਾ ਹੈ, ਉਹਨਾਂ ਨੂੰ ਵੀ ਆਪਣੇ ਧਰਮ ਦੇ ਨਾਲ ਜੋੜਨਾ ਹੈ, ਉਹਨਾਂ ਨੂੰ ਵੀ ਸਤਿਗੁਰੂ ਦੀ ਸੰਗਤ ਵਿੱਚ ਲਿਆਉਣਾ ਹੈ। ਤੇ ਭਾਗਾਂ ਵਾਲੇ ਜਿਹੜੇ ਸੰਗਤ ਕਰਦੇ ਆ, ਬੱਚਿਆਂ ਨੂੰ ਸੰਗਤ ਕਰਾਉਂਦੇ ਆ। ਤੇ ਸਤਿਗੁਰੂ ਕਹਿੰਦੇ ਨਹੀਂ ਤਾਂ ਭਾਈ ਬਾਝ ਗੁਰੂ ਕੋ ਸਹਿਜ ਨਾ ਪਾਏ, ਗੁਰੂ ਤੋਂ ਬਿਨਾਂ ਆਤਮਿਕ ਅਡੋਲਤਾ ਨਹੀਂ ਹੈ। ਗੁਰਮੁਖ ਸਹਿਜ ਸਮਾਵਣਿਆ, ਗੁਰੂ ਦੀ ਸ਼ਰਨ ਵਿੱਚ ਆ ਕੇ ਹੀ ਆਤਮਿਕ ਅਡੋਲਤਾ ਵਿੱਚ ਲੀਨਤਾ ਹੁੰਦੀ ਹੈ। ਰਹਾਉ। ਆਰੰਭ ਹੁੰਦਾ ਸ਼ਬਦ, ਏਕਾ ਜੋਤ ਜੋਤ ਹੈ ਸਰੀਰਾ। ਇੱਕ ਪਰਮਾਤਮਾ ਦੀ ਜੋਤ ਹੈ ਔਰ ਜੋਤ ਸਾਰੇ ਸਰੀਰਾਂ ਦੇ ਵਿੱਚ ਵਿਆਪਕ ਹੈ। ਗੁਰੂ ਸਾਹਿਬ ਕਹਿੰਦੇ ਸਹਸ ਘਟ ਮੈਂ ਏਕ ਆਕਾਸ਼ਾ। ਬੜੀ ਸੋਹਣੀ ਸਤਿਗੁਰ ਉਦਾਹਰਨ ਦਿੱਤੀ। ਜਿਹੜੇ ਲੋਕ ਕਹਿੰਦੇ ਆ ਵੀ ਰੱਬ ਇੱਕ ਹੈ, ਵੀ ਸਾਰਿਆਂ ਦੇ ਅੰਦਰ ਹੀ ਹੈ, ਗੁਰੂ ਸਾਹਿਬ ਕਹਿੰਦੇ ਸਹਸ ਘਟਾ ਮੈਂ ਏਕ ਆਕਾਸ਼ਾ। ਤੁਸੀਂ 1000 ਘੜੇ ਰੱਖਦੇ ਹੋ ਪਾਣੀ ਦੇ ਭਰ ਕੇ, ਉਹਦੇ ਵਿੱਚੋਂ ਆਕਾਸ਼ ਦਿਖੇਗਾ, ਹਰੇਕ ਘੜੇ ਦੇ ਵਿੱਚੋਂ ਦਿਖੇਗਾ। ਤੇ ਪਰ ਜੇ ਘੜੇ ਤੋੜ ਦਿੱਤੇ ਜਾਣ, ਆਕਾਸ਼ ਫਿਰ ਵੀ ਰਹੇਗਾ। ਸਹਸ ਘਟਾ ਮੈਂ ਏਕ ਆਕਾਸ਼ਾ, ਘਟ ਫੁੱਟੇ ਉਹੀ ਪ੍ਰਗਾਸਾ। ਘਟ ਘੜੇ ਟੁੱਟ ਵੀ ਜਾਣ ਪਰ ਇੱਕ ਪ੍ਰਕਾਸ਼ ਹੈ, ਪਰਮਾਤਮਾ ਦਾ ਪ੍ਰਕਾਸ਼ ਤਾਂ ਫਿਰ ਵੀ ਹੈ। ਜੋਤ ਇੱਕ ਏਕ ਹੈ, ਅਨੇਕ ਹੈ, ਅਨੇਕ ਹੈ, ਫਿਰ ਏਕ ਹੈ। ਉਹ ਸਾਰਿਆਂ ਦੇ ਵਿੱਚ ਵਿਆਪਕ ਹੈ। ਸਤਿਗੁਰੂ ਕਹਿੰਦੇ ਏਕਾ ਜੋਤ ਜੋਤ ਹੈ ਸਰੀਰਾ, ਸ਼ਬਦ ਦਿਖਾਏ ਸਤਿਗੁਰ ਪੂਰਾ। ਹੁਣ ਕਿੱਦਾਂ ਦਿਖੇਗੀ ਜੋਤ? ਸ਼ਬਦ ਦੇ ਵਿੱਚ ਜੁੜਿਆਂ ਦਿਖੇ। ਗੁਰੂ ਦਾ ਸ਼ਬਦ ਦਿਖਾਏਗਾ ਜਦੋਂ ਅਸੀਂ ਸ਼ਬਦ ਨਾਲ ਜੁੜਾਂਗੇ। ਸ਼ਬਦ ਦਿਖਾਏ ਸਤਿਗੁਰ ਪੂਰਾ। ਜਿੱਦਾਂ ਆਪਾਂ ਰੋਜ਼ ਪੜ੍ਹਦੇ ਹਾਂ ਸਾਧ ਸੰਗਤ ਜੀ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਕਿੱਦਾਂ ਦਿਖਦੀ ਹੈ? ਗੁਰ ਸਾਖੀ। ਜਦੋਂ ਅਸੀਂ ਗੁਰੂ ਦੀ ਸਿੱਖਿਆ ਲੈਵਾਂਗੇ ਜੋਤ ਪ੍ਰਗਟ ਹੋਏ। ਇਹੀ ਖਿਆਲ ਇੱਥੇ ਗੁਰੂ ਸਾਹਿਬ ਦੱਸ ਰਹੇ ਆ। ਏਕਾ ਜੋਤ ਜੋਤ ਹੈ ਸਰੀਰਾ, ਸ਼ਬਦ ਦਿਖਾਏ ਸਤਿਗੁਰ ਪੂਰਾ। ਇੱਕ ਬੰਦਾ ਨਾ ਤਰਕਵਾਦੀ ਸੀ। ਇੱਕ ਮਹਾਪੁਰਸ਼ ਪ੍ਰਭੂ ਦੇ ਪਿਆਰੇ ਜਾ ਰਹੇ ਸਨ। ਉਹਨਾਂ ਨੂੰ ਕਹਿਣ ਲੱਗਾ ਵੀ ਤੁਸੀਂ ਕਾਹਦੇ ਝੂਠ ਬੋਲਦੇ ਹੋ? ਜੇ ਰੱਬ ਹੈਗਾ ਤਾਂ ਦਿਖਾ ਦਿਓ, ਤੇ ਕਾਹਦੇ ਵਾਸਤੇ ਲੋਕਾਂ ਨੂੰ ਚੱਕਰਾਂ ਦੇ ਵਿੱਚ ਪਾਇਆ, ਰੱਬ ਹੈ, ਰੱਬ ਹੈ, ਸਭ ਜਗ੍ਹਾ ਹੈ। ਉਹ ਇੱਕ ਵਾਰੀ ਉਹਨਾਂ ਨੇ ਸੁਣਿਆ, ਦੂਸਰੀ ਵਾਰੀ ਸੁਣਿਆ ਤੇ ਇੱਕ ਦਿਨ ਕਾਹਲਾ ਹੀ ਪੈ ਗਿਆ। ਕਹਿੰਦਾ ਦਿਖਾ ਦਿਓ, ਜੇ ਰੱਬ ਹੈ ਦਿਖਾਓ, ਨਹੀਂ ਤਾਂ ਮੰਨ ਲਓ ਵੀ ਰੱਬ ਨਹੀਂ ਹੈ। ਤੇ ਸਾਧ ਸੰਗਤ ਜੀ, ਉਹਨਾਂ ਨੇ ਇੱਕ ਪੱਥਰ ਚੁੱਕਿਆ, ਉਹਦੇ ਜ਼ੋਰ ਦੀ ਪੈਰ ਤੇ ਮਾਰਿਆ।
ਬੜਾ ਉਹਨੂੰ ਦਰਦ ਹੋਇਆ। ਕਹਿੰਦਾ ਤੁਹਾਡੇ ਤੋਂ ਉਮੀਦ ਨਹੀਂ ਸੀ, ਤੁਸੀਂ ਮਹਾਂਪੁਰਸ਼ ਹੋ, ਤੁਹਾਡੇ ਤੋਂ ਉਮੀਦ ਨਹੀਂ ਸੀ। ਉਹ ਕਹਿਣ ਲੱਗਾ ਮੈਂ ਹੁਣ ਤੈਨੂੰ ਸਵਾਲ ਕਰਦਾ। ਕਹਿੰਦੇ ਕੀ? ਕਹਿਣ ਲੱਗਾ ਪਤਾ ਰੱਬ ਸਭ ਜਗ੍ਹਾ ਹੈ। ਕਹਿੰਦਾ ਦਿਖਾਓ, ਮੈਨੂੰ ਇੰਨੀ ਦਰਦ ਹੋ ਰਹੀ, ਪੱਥਰ ਮਾਰ ਦਿੱਤਾ ਹੈ, ਹੁਣ ਤੂੰ ਤੁਹਾਡਾ ਪਹਿਲਾਂ ਪਹਿਲਾਂ ਗਲਤੀ ਮੰਨੋ। ਕਹਿੰਦੇ ਦਰਦ ਹੋ ਰਹੀ ਨਾ, ਦਰਦ ਦਿਖਾ ਕਿੱਥੇ ਹੈ? ਕਹਿੰਦਾ ਦਰਦ ਦਿਖਾਈ ਥੋੜ੍ਹੀ ਜਾਂਦੀ ਹੈ। ਕਹਿੰਦੇ ਕੌਣ ਜਾਣੇ ਪੀਰ ਪਰਾਈ। ਤੇ ਉਹੀ ਜਾਣਦਾ ਨਾ ਜਿਹਨੂੰ ਸਮਝ ਆਈ, ਜਿਹੜਾ ਸ਼ਬਦ ਵਿੱਚ ਜੁੜਿਆ, ਉਹ ਸਭ ਜਗ੍ਹਾ ਪ੍ਰਮਾਤਮਾ ਨੂੰ ਦੇਖਿਆ, ਨਹੀਂ ਤਾਂ ਨਹੀਂ ਦਿਖਦਾ, ਨਾ ਮਾਂ ਬਾਪ ਦੇ ਵਿੱਚ ਦਿਖਦਾ, ਨਾ ਗੁਆਂਢੀਆਂ ਦੇ ਵਿੱਚ ਦਿਖਦਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਉਹ ਸਾਰਿਆਂ ਦੇ ਵਿੱਚ ਵਿਆਪਕ ਉਹਦੀ ਜੋਤ, ਏਕਾ ਜੋਤ ਜੋਤ ਹੈ ਸਰੀਰਾ। ਜਿਸ ਤਰ੍ਹਾਂ ਕੱਲ੍ਹ ਆਪਾਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਨਾ, ਜੋਤ ਉਹੀ ਹੈ। ਜੋਤ ਉਹਾਂ ਜੁਗਤ ਸਾਏ ਸਹਿ ਕਾਇਆ ਫਿਰ ਪਲਟੀ। ਤੇ ਇੱਕ ਬੱਚਾ ਕਿੱਦਾਂ ਹੋ ਸਕਦਾ ਹੈ? ਛੋਟਾ ਜਿਹਾ ਬੱਚਾ, ਉਹਨੂੰ ਗੁਰਮਤਿ ਦੀ ਸੋਝੀ ਕੀ ਹੋ ਸਕਦੀ ਹੈ? ਇਹ ਦੁਨੀਆ ਨੂੰ ਦਿਖਾਤਾ ਭਾਈ ਇਹ ਸਰੀਰ ਦੀ ਪੂਜਾ ਨਹੀਂ ਹੈ, ਇਹਦੇ ਅੰਦਰ ਗੁਰੂ ਨਾਨਕ ਦੀ ਜੋਤ ਹੈ। ਗੁਰੂ ਨਾਨਕ ਦੇ ਅੰਦਰ ਕਿਹਦੀ ਜੋਤ ਸੀ? ਪਰਮਾਤਮਾ ਦੀ ਜੋਤ ਹੈ। ਅਸੀਂ ਜੋਤਾਂ ਨਹੀਂ ਬੋਲਦੇ, ਕਈ ਲੋਕ ਬੋਲਦੇ ਆ ਨਾ ਗੁਰੂ ਨਾਨਕ ਦੀ ਅੱਠਵੀਂ ਜੋਤ, ਨਹੀਂ, ਜੋਤ ਇੱਕੋ ਹੀ ਹੈ, ਇੱਕੋ ਹੀ ਜੋਤ ਹੈ। ਉਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਅੰਦਰ, ਗੁਰੂ ਤੇਗ ਬਹਾਦਰ ਸਾਹਿਬ ਦੇ ਅੰਦਰ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹੀ ਜੋਤ ਸਾਰਿਆਂ ਦੇ ਵਿੱਚ ਵਰਤ ਰਹੀ ਹੈ। ਸਤਿਗੁਰੂ ਕਹਿੰਦੇ ਭਾਈ ਇੱਥੇ ਤਾਂ ਨਾ ਸਰੀਰ ਦੀ ਅਸੀਂ ਪੂਜਾ ਕਰਦੇ ਹਾਂ, ਨਾ ਤਸਵੀਰ ਦੀ ਕਰਦੇ ਹਾਂ, ਉਹਦੀ ਕਰਦੇ ਹਾਂ ਜਿਹੜਾ ਪਰਮੇਸ਼ਰ ਵਿਆਪਕ ਹੈ। ਉਹ ਕਿੱਦਾਂ ਦਿਖਦਾ ਹੈ? ਸ਼ਬਦ ਦਿਖਾਏ ਸਤਿਗੁਰ ਪੂਰਾ। ਹੁਣ ਸਭ ਕਹਿੰਦੇ ਆਪੇ ਫਰਕ ਕੀਤੌਣ ਘਟ ਅੰਤਰ। ਉਹਨੇ ਫਰਕ ਵੀ ਪਾਇਆ ਥੋੜ੍ਹਾ ਥੋੜ੍ਹਾ ਸਾਰਿਆਂ ਦੇ ਵਿੱਚ। ਸਾਰਿਆਂ ਦੇ ਚਿਹਰੇ ਇੱਕੋ ਜਿਹੇ ਨਹੀਂ ਬਣਾਏ, ਸਾਰਿਆਂ ਦੇ ਸੁਭਾਅ ਇੱਕੋ ਜਿਹੇ ਨਹੀਂ ਬਣਾਏ, ਫਰਕ ਪਾਇਆ। ਕਿੰਨੀ ਸੰਸਾਰ ਬਣਾਇਆ ਨਾ ਸਾਧ ਸੰਗਤ ਜੀ, ਕਦੇ ਤੁਸੀਂ ਧਿਆਨ ਨਾਲ ਦੇਖੋ, ਇੱਕ ਦਰਖਤ ਦੇ ਉੱਪਰ ਕਿੰਨੇ ਪੱਤੇ ਹੁੰਦੇ ਆ, ਇੱਕ ਪੱਤਾ ਦੂਸਰੇ ਪੱਤੇ ਵਰਗਾ ਨਹੀਂ ਹੈ। ਆਪੇ ਹੀ ਉਹਨੇ ਫਰਕ ਸਭ ਜਗ੍ਹਾ ਪਰ। ਮੇਰੇ ਕਰਤੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਜਿਹਾ ਉਪਾਇਆ। ਉਹਨੇ ਕਿਸੇ ਵਰਗਾ ਕੋਈ ਪੈਦਾ ਨਹੀਂ ਕੀਤਾ। ਜੇ ਦੋ ਭਰਾ ਵੀ ਹੋਣਗੇ, ਦੋ ਹੀ ਭਰਾ ਸੀ ਨਾ, ਹਰਕ੍ਰਿਸ਼ਨ ਸਾਹਿਬ ਤੇ ਬਾਬਾ ਰਾਮ ਰਾਏ ਜੀ, ਕਿੰਨਾ ਫਰਕ ਹੈ।
ਬਹੁਤ ਫਰਕ ਹੈ। ਹੈ ਤਾਂ ਗੁਰੂ ਪਾਤਸ਼ਾਹ ਦੀ ਸੰਤਾਨ ਸੀ ਨਾ। ਸਤਿਗੁਰੂ ਕਹਿੰਦੇ ਪਰ ਕਰਮ ਉਦਾਂ ਦੇ ਕਰ ਲਿਆ ਤੇ ਉਹ ਪਰਮਾਤਮਾ ਤੋਂ ਦੂਰ ਹੋ ਗਿਆ। ਆਪੇ ਫਰਕ ਕੀਤੋਣ ਘਟ ਅੰਤਰ, ਆਪੇ ਬਣਤ ਬਣਾਵਣਿਆ। ਹਉ ਵਾਰੀ ਜਿਉ ਵਾਰੀ, ਹਰ ਸੱਚੇ ਕੇ ਗੁਣ ਗਾਵਣਿਆ। ਵਾਜ ਗੁਰੂ ਕੋ ਸਹਿਜ ਨ ਪਾਏ, ਗੁਰਮੁਖ ਸਹਿਜ ਸਮਾਵਣਿਆ। ਰਹਾਉ। ਤੂੰ ਆਪੇ ਸੋਹੈ ਆਪੇ ਜਗ ਮੋਹੈ। ਤੂੰ ਸਾਰੀ ਜਗ੍ਹਾ ਆਪ ਹੀ ਸੋਹ ਰਿਹਾ ਹੈ, ਆਪ ਹੀ ਜੱਗ ਨੂੰ ਮੋਹ ਰਿਹਾ ਹੈ। ਤੂੰ ਆਪੇ ਨਦਰੀ ਜਗਤ ਪਰੋਵੈ। ਸਾਰਾ ਸੰਸਾਰ ਉਹਦੀ ਨਜ਼ਰ ਦੇ ਵਿੱਚ ਪਰੋਇਆ ਹੋਇਆ ਹੈ। ਐਸਾ ਕੋਈ ਜੀਵ ਨਹੀਂ ਜਿਹੜਾ ਪਰਮਾਤਮਾ ਦੀ ਨਜ਼ਰ ਵਿੱਚ ਨਹੀਂ ਹੈ। ਮੈਂ ਅੱਗੇ ਵੀ ਬੇਨਤੀ ਕੀਤੀ, ਆਪਾਂ ਆਸਾ ਕੀ ਵਾਰ ਦੇ ਵਿੱਚ ਪੌੜੀ ਪੜ੍ਹਦੇ ਹਾਂ। ਕਈ ਵੇਲੇ ਕਈ ਬੰਦੇ ਸਾਨੂੰ ਚਿੱਤ ਵਿੱਚ ਹੁੰਦੇ ਆ, ਸਾਡੀ ਨਜ਼ਰ ਵਿੱਚ ਨਹੀਂ ਹੁੰਦੇ। ਕਈ ਸਾਡੇ ਨਜ਼ਰ ਵਿੱਚ ਸਾਡੇ ਸਾਹਮਣੇ ਹੁੰਦੇ ਆ, ਉਹ ਸਾਡੇ ਚਿੱਤ ਵਿੱਚ ਨਹੀਂ ਹੁੰਦੇ। ਪਰ ਪਰਮਾਤਮਾ ਦੇ ਕੋਲ ਸਭ ਕੁਝ ਹੈ, ਉਹਦੇ ਚਿੱਤ ਵਿੱਚ ਵੀ ਤੇ ਉਹਦੀ ਨਜ਼ਰ ਵਿੱਚ ਸਾਰਾ ਸੰਸਾਰ। ਸਭ ਕਹਿੰਦੇ ਚਿੱਤੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏਂਦਾ, ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਏਂਦਾ। ਕਿੱਡੀ ਵੱਡੀ ਸ੍ਰਿਸ਼ਟੀ ਆ, ਵੱਡੋ ਵੱਡਾ ਵੱਡ ਮੇਦਨੀ ਸਿਰੈ ਸਿਰ ਧੰਦੇ ਲਾਏਂਦਾ। ਸਭ ਕਹਿੰਦੇ ਉਹ ਪ੍ਰਮਾਤਮਾ ਨੇ ਆਪ ਹੀ ਪੂਰੇ ਸੰਸਾਰ ਨੂੰ ਆਪਣੀ ਨਜ਼ਰ ਵਿੱਚ ਰੱਖਿਆ। ਤੂੰ ਆਪੇ ਸੋਹੈ ਆਪੇ ਜਗ ਮੋਹੈ, ਤੂੰ ਆਪੇ ਨਦਰੀ ਜਗਤ ਪਰੋਵੈ। ਤੂੰ ਆਪੇ ਦੁੱਖ ਸੁੱਖ ਦੇਵੈ ਕਰਤੇ, ਗੁਰਮੁਖ ਹਰ ਦੇਖਾਵਣਿਆ। ਇਹ ਦੁੱਖ ਸੁੱਖ ਪਰਮੇਸ਼ਰ ਤੇਰੀ ਦਾਤ ਹੈ। ਗੁਰੂ ਸਾਹਿਬ ਜੀ ਦੀ ਰੋਜ਼ ਬਾਣੀ ਪੜ੍ਹਦੇ ਆਪ ਜੀ, ਕੇਤਿਆਂ ਦੁੱਖ ਭੂਖ ਸਦ ਮਾਰ, ਇਹ ਵੀ ਦਾਤ ਤੇਰੀ ਦਾਤਾ। ਸਤਿਗੁਰੂ ਕਹਿੰਦੇ ਦੁੱਖ ਦੇ ਰਿਹਾ ਪਰ ਤੂੰ ਉਹਨੂੰ ਯਾਦ ਕਰ। ਦੁੱਖ ਸੁੱਖ ਪ੍ਰਭ ਦੇਵਨਹਾਰ, ਅਵਰ ਤਿਆਗ ਤੂੰ ਤਿਸੇ ਚਿਤਾ। ਸਾਡੀ ਹਾਲਤ ਕੀ ਹੈ? ਸੁੱਖ ਮਿਲ ਗਿਆ ਤੇ ਮੈਂ, ਤੇ ਦੁੱਖ ਦਿੱਤਾ ਤੂੰ, ਰੱਬ ਸਾਡਾ ਚੰਗਾ ਨਹੀਂ ਕਰਦਾ। ਤੇ ਸਤਿਗੁਰੂ ਕਹਿੰਦੇ ਉਹ ਸਾਰਾ ਕੁਝ ਕਰਨ ਵਾਲਾ ਪਰਮੇਸ਼ਰ ਆਪ ਹੈ। ਤੂੰ ਆਪੇ ਦੁੱਖ ਸੁੱਖ ਦੇਵੈ ਕਰਤੇ, ਗੁਰਮੁਖ ਹਰ ਦੇਖਾਵਣਿਆ। ਜਿਹੜਾ ਗੁਰੂ ਦੇ ਸਨਮੁਖ ਹੋ ਜਾਂਦਾ ਉਹਨੂੰ ਇਹ ਦਿਖਾ ਦਿੰਦਾ।
ਕਿ ਸਭ ਕੁਝ ਕਰਨ ਵਾਲਾ ਪਰਮੇਸ਼ਰ ਵਾਹਿਗੁਰੂ ਹੈ। ਆਪੇ ਕਰਤਾ ਕਰੇ ਕਰਾਏ, ਆਪੇ ਕਰਦਾ ਤੇ ਆਪ ਹੀ ਕਰਾਉਣ ਵਾਲਾ ਹੈ। ਆਪੇ ਸ਼ਬਦ ਗੁਰ ਮਨ ਵਸਾਏ, ਆਪ ਹੀ ਗੁਰੂ ਕਾ ਸ਼ਬਦ ਗੁਰਸਿੱਖ ਦੇ ਮਨ ਦੇ ਵਿੱਚ ਵਸਾ ਦਿੰਦਾ ਹੈ। ਆਪੇ ਕਰਤਾ ਕਰੇ ਕਰਾਏ, ਆਪੇ ਸ਼ਬਦ ਗੁਰ ਮਨ ਵਸਾਏ। ਸ਼ਬਦੇ ਉਪਜੈ ਅੰਮ੍ਰਿਤ ਬਾਣੀ। ਜਦੋਂ ਸ਼ਬਦ ਵਿੱਚ ਜੁੜਦਾ ਤੇ ਉਹਦੇ ਅੰਦਰੋਂ ਬਾਣੀ ਪ੍ਰਗਟ ਹੁੰਦੀ ਹੈ। ਸ਼ਬਦੇ ਉਪਜੈ ਅੰਮ੍ਰਿਤ ਬਾਣੀ, ਗੁਰਮੁਖ ਆਖ ਸੁਣਾਵਣਿਆ। ਤੇ ਜਿਹੜਾ ਗੁਰੂ ਦੇ ਸਨਮੁਖ ਹੁੰਦਾ ਹੈ, ਉਹ ਬਾਣੀ ਆਖਦਾ ਵੀ ਹੈ ਤੇ ਮਨ ਨੂੰ ਸੁਣਾ ਵੀ ਰਿਹਾ। ਆਪੇ ਕਰਤਾ ਆਪੇ ਭੁਗਤਾ, ਉਹ ਕਰਨ ਵਾਲਾ ਵੀ ਆਪ ਹੈ ਤੇ ਸਾਰੇ ਜੀਵਾਂ ਦੇ ਵਿੱਚ ਬੈਠ ਕੇ ਭੋਗਣ ਵਾਲਾ ਵੀ ਆਪ ਹੈ। ਬੰਧਨ ਤੋੜੇ ਸਦਾ ਹੈ ਮੁਕਤਾ, ਉਹ ਸਾਰੇ ਬੰਧਨਾਂ ਨੂੰ ਤੋੜਨ ਵਾਲਾ ਵੀ ਆਪ ਹੈ, ਪਰ ਉਹ ਮੁਕਤਾ ਹੈ। ਸਦਾ ਮੁਕਤ ਆਪੇ ਹੈ ਸੱਚਾ, ਆਪੇ ਅਲਖ ਲਖਾਵਣਿਆ। ਆਪੇ ਮਾਇਆ ਆਪੇ ਛਾਇਆ, ਇਹ ਮਾਇਆ ਵੀ ਆਪ ਹੀ ਹੈ ਤੇ ਮਾਇਆ ਦਾ ਪਰਛਾਵਾਂ ਵੀ ਆਪ ਹੀ ਹੈ। ਆਪੇ ਮੋਹ ਸਭ ਜਗਤ ਉਪਾਇਆ, ਮੋਹ ਵੀ ਆਪ ਹੀ ਪਰਮੇਸ਼ਰ ਨੇ ਪੈਦਾ ਕੀਤਾ। ਆਪੇ ਗੁਣ ਦਾਤਾ ਗੁਣ ਗਾਵੇ, ਆਪੇ ਆਖ ਸੁਣਾਵਣ। ਆਪੇ ਗੁਣਾਂ ਦਾ ਦਾਤਾ ਹੈ, ਆਪ ਹੀ ਗੁਣ ਗਾਉਣ ਵਾਲਾ ਜੀਵ ਦੇ ਵਿੱਚ ਬੈਠਾ ਗਾ ਰਿਹਾ ਹੈ। ਆਪੇ ਆਖ ਸੁਣਾਵਣਿਆ, ਆਪ ਕਰੇ ਕਰਾਏ ਆਪੇ। ਕਰਦਾ ਵੀ ਆਪ ਹੈ ਤੇ ਕਰਾਉਂਦਾ ਵੀ ਆਪ ਹੀ ਹੈ। ਆਪੇ ਥਾਪ ਉਥਾਪੇ ਆਪੇ, ਥਾਪ ਮਤਲਬ ਪੈਦਾ ਕਰਨਾ, ਉਥਾਪਣਾ ਮਤਲਬ ਖਤਮ ਕਰ ਦੇਣਾ। ਆਪੇ ਥਾਪ ਉਥਾਪੇ ਆਪੇ, ਤੁਝ ਤੇ ਬਾਹਰ ਕਛੂ ਨਾ ਹੋਵੇ। ਹੁਣ ਤੇਰੇ ਤੋਂ ਬਾਹਰ ਕੋਈ ਵੀ ਨਹੀਂ ਕੁਛ ਕਰ ਸਕਦਾ। ਤੂੰ ਆਪੇ ਕਾਰੇ ਲਾਵਣਿਆ, ਤੂੰ ਆਪ ਹੀ ਸਾਰੇ ਜੀਵਾਂ ਨੂੰ ਕਾਰੇ ਲਾਉਂਦਾ ਹੈ, ਕੰਮ ਲਾਉਂਦਾ ਹੈ। ਆਪੇ ਮਾਰੇ ਆਪ ਜਿਵਾਏ। ਵੀ ਕਦੇ ਅਸੀਂ ਰੋਸ ਨਹੀਂ ਕਰਾਂਗੇ ਵੀ ਬੜਾ ਅਫਸੋਸ ਹੋਇਆ ਵੀ ਬੰਦਾ ਬੜਾ ਚੰਗਾ ਸੀ, ਬੜੀ ਜਲਦੀ ਚਲਾ ਗਿਆ, ਤੇ ਕਵਾਂਗੇ ਨਹੀਂ ਭਾਈ, ਇਹ ਤਾਂ ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਇਹ ਤਾਂ ਸਾਨੂੰ ਸਤਿਗੁਰੂ ਨੇ ਵਰਤਾ ਕੇ ਦਿਖਾਇਆ, ਕਿਰਪਾ ਕੀਤੀ ਨਾ ਸਾਡੇ ਉੱਪਰ, ਬਖਸ਼ਿਸ਼ ਕੀਤੀ ਕਿ ਉਹਦੇ ਹੁਕਮ ਦੇ ਵਿੱਚ ਸਭ ਕੁਝ ਹੋ ਰਿਹਾ। ਆਪੇ ਮਾਰੇ ਆਪ ਜਿਵਾਏ, ਆਪੇ ਮੇਲੇ ਮੇਲ ਮਿਲਾਏ। ਆਪ ਹੀ ਮੇਲਣ ਵਾਲਾ ਤੇ ਆਪ ਹੀ ਮਿਲਾਉਣ ਵਾਲਾ ਹੈ। ਸੇਵਾ ਤੇ ਸਦਾ ਸੁਖ ਪਾਇਆ। ਉਹਦੀ ਸੇਵਾ ਭਗਤੀ ਕਰਕੇ ਸਦਾ ਆਤਮਿਕ ਸੁੱਖ ਮਿਲਦਾ ਹੈ। ਗੁਰਮੁਖ ਸਹਿਜ ਸਮਾਵਣਿਆ, ਗੁਰੂ ਦੇ ਸਨਮੁਖ ਹੋ ਕੇ ਆਤਮਿਕ ਡੋਲਤਾ ਦੇ ਵਿੱਚ ਲੀਨਤਾ ਹੁੰਦੀ ਹੈ। ਆਪੇ ਉੱਚਾ ਉੱਚੋ ਹੋਈ, ਹੁਣ ਉਹ ਤੋਂ ਉੱਚਾ ਕੋਈ ਵੀ ਨਹੀਂ ਹੈ, ਪਰਮਾਤਮਾ ਤੋਂ ਵੱਡਾ ਕੋਈ ਵੀ ਨਹੀਂ ਹੈ। ਗੁਰੂ ਸਾਹਿਬ ਕਹਿੰਦੇ ਏਵਡ ਉੱਚਾ ਹੋਵੇ ਕੋਇ, ਤਿਸ ਉੱਚੇ ਕੋ ਜਾਣੇ ਸੋਈ। ਜੇਵਡ ਆਪ ਜਾਣੇ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਆਪੇ ਉੱਚਾ ਉੱਚੋ ਹੋਈ, ਜਿਸ ਆਪ ਬਖਾਲੇ ਸੋ ਵੇਖੈ ਸੋਈ। ਹਾਂ, ਜਿਹਨੂੰ ਆਪ ਕਿਰਪਾ ਕਰਦਾ ਹੈ ਨਾ, ਆਪ ਹੀ ਬਖਸ਼ਿਸ਼ ਕਰਕੇ ਆਪ ਨੂੰ ਆਪ ਦਿਖਾ ਦਿੰਦਾ ਹੈ। ਨਾਨਕ ਨਾਮ ਵਸੇ ਘਟ ਅੰਤਰ, ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸਦਾ ਹੈ, ਆਪੇ ਵੇਖ ਬਖਾਲਣਿਆ, ਆਪ ਹੀ ਆਪਣੇ ਦਰਸ਼ਨ ਕਰਾ ਕੇ ਆਪ ਹੀ ਆਪਣੇ ਆਪ ਨੂੰ ਸੰਸਾਰ ਦੇ ਵਿੱਚ ਦਿਖਾ ਦਿੰਦਾ ਹੈ, ਕਿਉਂਕਿ ਉਹ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਜਿਸ ਨੂੰ ਤੂੰ ਜਾਣਾ ਹੈ ਸੋਈ ਜਨ ਜਾਣੇ, ਹਰ ਗੁਣ ਸਦ ਹੀ ਆਖ ਵਖਾਣੇ। ਤੇ ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ। ਸਮੇਂ ਦੀ ਸਮਾਪਤੀ ਹੈ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਣਾ। ਬੁਲਾਓ ਫਤਿਹ, ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।